ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਮਰਦਾਸ ਬਿਰਧ ਆਸ਼ਰਮ ਅੱਟੀ ਰੋਡ ਬੜਾ ਪਿੰਡ ਤੋਂ ਮੈਂ ਦੇਸਰਾਜ ਬੰਗਾ ਅ, ਸਾਰੀ ਸੰਗਤ ਦੇ ਨੂੰ ਇੱਕ ਇਨਫੋਰਮੇਸ਼ਨ ਦੇਣੀ ਚਾਹੁੰਦੇ ਆ, ਜਿਹੜੀ ਕਿ ਸਾਡੇ ਅ, ਪ- ਪੰਜ ਛੇ ਦਿਨ ਪਹਿਲਾਂ ਇੱਕ ਬਜ਼ੁਰਗ ਜਿਹੜਾ ਕਿ ਆਪਣਾ ਨਾਮ ਅ, ਦਰਸ਼ਨ ਰਾਮ ਦੱਸਦਾ ਹੈ ਤੇ ਕਈ ਤਰ੍ਹਾਂ ਦੇ ਐਡਰੈਸ ਦੱਸਦਾ ਹੈ। ਪੰਜ ਛੇ ਦਿਨ ਪਹਿਲਾਂ ਪੁਲਿਸ ਸਟੇਸ਼ਨ ਗੁਰਾਇਆਂ ਵਾਲੇ ਪੁਲਿਸ ਕਰਮਚਾਰੀ ਉਹਨੂੰ ਇੱਥੇ ਛੱਡ ਗਏ ਸੀ ਸਾਡੇ ਬਿਰਧ ਆਸ਼ਰਮ ਦੇ ਵਿੱਚ। ਸੋ ਇਹ ਵੀਡੀਓ ਬਣਾਉਣ ਦਾ ਇਹੀ ਮੰਤਵ ਹੈ ਕਿ ਉਹ ਬਜ਼ੁਰਗ ਜਿਹੜਾ ਦਰਸ਼ਨ ਰਾਮ ਹੈ, ਉਹ ਅਲੱਗ-ਅਲੱਗ ਤਰ੍ਹਾਂ ਦੇ ਐਡਰੈਸ ਆਪਣੇ ਦੱਸ ਰਿਹਾ, ਜਿਹੜਾ ਕਿ ਅ, ਸਾਨੂੰ ਪਤਾ ਨਹੀਂ ਲੱਗਿਆ ਕਿਉਂਕਿ ਉਹ ਦਿਮਾਗੀ ਹਾਲਤ ਨਹੀਂ ਠੀਕ ਸਹੀ ਹੈ। ਸੋ ਜਿਹੜਾ ਵੀਡੀਓ ਦੇ ਵਿੱਚ ਤੁਸੀਂ ਬਜ਼ੁਰਗ ਦੇਖ ਰਹੇ ਹੋ, ਇਹ ਬਜ਼ੁਰਗ ਦਾ ਜੇ ਕੋਈ ਵਾਕਫ ਹੈ ਜਾਂ ਕੋਈ ਇਹਨਾਂ ਦਾ ਆਪਣਾ ਪਰਿਵਾਰਕ ਮੈਂਬਰ ਹੈ, ਉਹ ਕਿਰਪਾ ਕਰਕੇ ਗੁਰੂ ਅਮਰਦਾਸ ਬਿਰਧ ਆਸ਼ਰਮ ਅੱਟੀ ਰੋਡ ਬੜਾ ਪਿੰਡ, ਜਿਹੜਾ ਕਿ ਗੁਰਾਇਆਂ ਦੇ ਨੇੜੇ ਹੈ, ਉੱਥੋਂ ਇਸ ਬਜ਼ੁਰਗ ਨੂੰ ਲੈ ਕੇ ਜਾ ਸਕਦੇ ਆ, ਕਿਉਂਕਿ ਉਹ ਬਿਲਕੁਲ ਵੈਸੇ ਠੀਕ ਹੈ, ਕੋਈ ਫਿਕਰ ਵਾਲੀ ਗੱਲ ਨਹੀਂ ਹੈ। ਤੇ ਫਿਰ ਵੀ ਅਸੀਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਉਹ ਬਜ਼ੁਰਗ ਆਪਣੇ ਘਰ ਪਹੁੰਚ ਜਾਵੇ ਸਹੀ ਸਲਾਮਤ। ਉਹ ਪੰਜ ਛੇ ਦਿਨਾਂ ਤੋਂ ਸਾਡੇ ਪਾਸ ਹੈ, ਲੰਗਰ ਪਾਣੀ ਪ੍ਰਸ਼ਾਦਾ ਉਹਨੂੰ ਬਿਲਕੁਲ ਦੇ ਰਹੇ ਹਾਂ, ਕੱਪੜਾ ਲੀੜਾ ਦੇ ਰਹੇ ਹਾਂ। ਸੋ ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਅ, ਫਿਰ ਇੱਕ ਵਾਰੀ ਦੱਸਣਾ ਚਾਹਾਂਗਾ ਕਿ ਦਰਸ਼ਨ ਰਾਮ ਆਪਣਾ ਨਾਮ ਦੱਸਦਾ ਤੇ ਕਈ ਤਰ੍ਹਾਂ ਦਾ, ਜਦੋਂ ਵੀ ਕੋਈ ਪੁੱਛਦੇ ਆ ਉਹਨੂੰ, ਕੋਈ ਨਵੇਂ-ਨਵੇਂ ਐਡਰੈਸ ਤੁਹਾਨੂੰ ਦੱਸਦਾ ਕਿ ਮੈਂ ਉਸ ਪਿੰਡ ਦਾ ਰਹਿਣ ਵਾਲਾ। ਤੇ ਪੁਲਿਸ ਸਟੇਸ਼ਨ ਗੁਰਾਇਆਂ ਵਾਲੇ ਪੁਲਿਸ ਕਰਮਚਾਰੀ ਉਹਨੂੰ ਕੁਝ ਦਿਨ ਪਹਿਲਾਂ ਇੱਥੇ ਛੱਡ ਕੇ ਗਏ ਨੇ ਤੇ ਉਹਨਾਂ ਨੂੰ ਇਸ ਤੋਂ ਇੱਦਾਂ ਹੀ ਘੁੰਮਦਾ ਹੋਇਆ ਅ, ਮਿਲਿਆ ਸੀ। ਤੇ ਅਸੀਂ ਸਾਰੇ ਪ੍ਰਬੰਧਕ ਕਮੇਟੀ ਵਾਲੇ ਸਾਰੇ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਜਿੰਨਾ ਵੀ ਸ਼ੇਅਰ ਹੋ ਸਕੇ ਕਰੋ, ਤਾਂ ਕਿ ਬਜ਼ੁਰਗ ਆਪਣੇ ਪਰਿਵਾਰ ਦੇ ਵਿੱਚ ਪਹੁੰਚ ਸਕੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਨਾਂ ਕੀ ਤੁਹਾਡਾ?
ਦਰਸ਼ਨ ਸਾਹਿਬ।
ਦਰਸ਼ਨ ਲਾਲ।
ਹਾਂਜੀ।
ਕਿਹੜਾ ਪਿੰਡ ਆ?
ਉੱਚਾ।
ਇੱਧਰ ਨੂੰ ਮੇਰੇ ਨੂੰ ਮੂੰਹ ਕਰਕੇ ਕਰੋ ਗੱਲ, ਫੇਰ ਖਾ ਲਿਓ ਰੋਟੀ। ਕੀ ਕੀ ਅਹ, ਕਿਹੜਾ ਪਿੰਡ ਦੱਸਿਆ?
ਉੱਚਾ ਪਿੰਡ।
ਉੱਚਾ ਪਿੰਡ ਕਿੱਥੇ ਗਿਆ ਇਹ?
ਇਹ ਠੱਕਰ ਜੀ ਦੇ ਪਰਲੇ ਪਾਸੇ ਆ, ਲੱਛੇਵਾਲ ਦੇ ਉਰਲੇ ਪਾਸੇ ਆ।
ਭਾ- ਭਾਣੋ ਕੀ ਠੱਕਰ ਕੀ, ਜਿਹੜਾ ਫਗਵਾੜੇ ਲੱਗੇ ਆ?
ਹਾਂ।
ਅੱਛਾ, ਤੇ ਤੁਹਾਨੂੰ ਇੱਥੇ ਛੱਡ ਕੇ ਕੌਣ ਗਿਆ ਬਿਰਧ ਆਸ਼ਰਮ, ਗੁਰੂ ਅਮਰਦਾਸ ਬਿਰਧ ਆਸ਼ਰਮ ਬੜਾ ਪਿੰਡ?
ਨਹੀਂ, ਉਹ ਅਸੀਂ ਆ ਹੀ ਗਏ ਸੀ ਆਪ ਹੀ। ਮੈਂ ਹੀ ਇੱਥੇ ਫਗਵਾੜੇ, ਮੈਂ ਇੱਧਰ ਰੌਲਿਆਂ ਤੋਂ ਬਾਅਦ ਨਾ ਦੁੱਧ ਪਾਉਂਦਾ ਰਿਹਾ ਫਗਵਾੜੇ 'ਚ।
ਆਪੇ ਆਏ? ਹਾਂ। ਰੌਲਿਆਂ ਤੋਂ ਬਾਅਦ ਉੱਨੀ ਸੌ ਉੱਨੀ ਸੌ ਸੰਤਾਲੀ ਤੋਂ ਬਾਅਦ?
ਬਣਿਆ। ਹਾਂ।
ਦੁੱਧ ਫਗਵਾੜੇ ਪਾਉਂਦੇ ਰਹੇ, ਅੱਛਾ।
ਹਾਂਜੀ ਹਾਂਜੀ।
ਹੁਣ ਕੀ ਕੰਮ ਕਰਦੇ ਸੀ?
ਹੁਣ ਤਾਂ ਕੰਮ ਕਰਦੇ, ਮਜ਼ਦੂਰੀ ਕਰਦੇ।
ਮਜ਼ਦੂਰੀ ਕਰਦੇ ਸੀ।
ਹਾਂ।
ਘਰ 'ਚ?
ਟਰਾਂਸਪੋਰਟਾਂ 'ਚ, ਦੁਕਾਨਾਂ ਤੇ।
ਅੱਛਾ।
ਮਾਲ ਢੋਣੇ ਰੇਹੜੀਆਂ ਤੇ, ਬੋਰੇ ਚੱਕਣੇ।
ਘਰ 'ਚ ਕੋਈ ਹੈਗਾ ਸ- ਅ, ਬੰਦਾ ਕੋਈ ਤੁਹਾਡਾ, ਬੱਚਾ ਕੋਈ?
ਨਹੀਂ, ਹੁਣ ਨਹੀਂ।
ਬੱਚਾ ਕੋਈ ਨਹੀਂ ਹੈਗਾ?
ਹੂੰ, ਹਾਂਜੀ, ਉੱਚਾ ਪਿੰਡ।
ਇੱਥੇ ਕੌਣ ਛੱਡ ਕੇ ਗਿਆ ਤੁਹਾਨੂੰ?
ਇੱਥੇ ਕੋਈ ਨਹੀਂ ਕੋ ਮੈਨੂੰ ਛੱਡ ਕੇ ਗਿਆ ਉਦੋਂ।
ਆਪੇ ਆਏ ਇੱਥੇ?
ਮੈਂ ਆਪ ਹੀ ਆ ਗਿਆ ਸੀ।
ਅੱਛਾ।
ਮੈਂ ਤੁਹਾਨੂੰ ਦੱਸਾਂ, ਤੁਸੀਂ ਸੁਣਿਆ ਹੋਣਾ।
ਹਾਂ।
ਇੱਕ ਬਜ਼ੁਰਗ ਇਹੋ ਜਿਹਾ ਹੁੰਦਾ ਸੀ, ਹੁੰਦਾ ਸੀ।
ਅੱਛਾ ਅੱਛਾ, ਉਹਨਾਂ ਦੇ ਘਰ ਕੰਮ ਕਰਦੇ?
ਬੜਾ ਮਸ਼ਹੂਰ ਸੀ, ਜੀਤ ਸੀ, ਜੀਤ ਦਾ ਭਰਾ ਸੀ।
ਅੱਛਾ।
ਸਰਜੀਤ।
ਅੱਛਾ।
ਸਰਜੀਤ ਦੇ ਮੁੰਡਾ ਸੀ ਉਹ ਬਲਜੀਤ।
ਨਹੀਂ।
ਇਹਦਾ ਨਾਂ ਰੱਖੇ।
ਉਹਨਾਂ ਦੇ ਘਰ ਕੰਮ ਕਰਦੇ ਸੀ ਕੋਈ?
ਹਾਂ।
ਅੱਛਾ ਅੱਛਾ, ਕੀ ਕੰਮ ਕਰਦੇ ਸੀ ਉਹਨਾਂ ਦੇ? ਦੁੱਧ ਦਾ ਹੀ?
ਕੰਮ ਕੰਮ ਤਾਂ ਮੈਂ ਕਰਦਾ ਹੀ ਕਰਦਾ ਸੀ, ਲੇਬਰ ਦਾ ਹੀ।
ਉਹਨਾਂ ਦੇ ਲੇਬਰ ਦਾ ਕੰਮ ਕਰਦੇ ਸੀ?
ਹਾਂ, ਕਰਦਾ ਹੀ।
ਘਰ ਦਾ, ਅੱਛਾ ਅੱਛਾ।
ਲੇਕਿਨ ਉਹ ਕੰਮ ਤੇ ਛੱਡ ਤਾਂ ਗਿਆ ਸੀ ਨਾ।
ਅੱਛਾ, ਤੇ ਹੁਣ ਘਰ ਜਾਣਾ ਚਾਹੁੰਦੇ ਆ ਭਾਣੋ ਕੀ ਆਪਣੇ ਪਿੰਡ?
ਉਹ ਉਹਦੇ ਲਾਗੇ ਇਹ ਸ- ਸਰਾਂ ਜੱਟਾਂ।
ਅੱਛਾ।
ਪਿੰਡ ਕੋ ਹੈਗੇ।
ਹਾਂ ਹਾਂ।
ਉਹ ਉਦੋਂ ਪਤਾ ਲੱਗ ਜਾਂਦਾ।
ਅੱਛਾ ਅੱਛਾ ਅੱਛਾ।
ਨਹੀਂ ਸਮਝੇ? ਕਾਲਾ ਢੇਸੀਆਂ, ਸਰਾਂ ਜੱਟਾਂ।
ਅੱਛਾ।
ਰੁੜਕੀ ਰੁੜਕਾ।
ਅੱਛਾ।
ਏਦਾਂ ਪਿੰਡ।
ਅੱਛਾ, ਨੇੜੇ ਨੇੜੇ ਪਿੰਡ ਆ। ਠੀਕ। ਹੁਣ ਇੱਥੇ ਰਹਿਣਾ ਚਾਹੁੰਦੇ ਆ?
ਹੁਣ ਇੱਥੇ।
ਇੱਥੇ ਰਹਿਣਾ?
ਹਾਂ।
ਘਰ ਨਹੀਂ ਜਾਣਾ?
ਜਾਣਾ, ਸਿਹਤ ਨਹੀਂ ਏਦਾਂ।
ਹੈਂ?
ਸਿਹਤ ਨਹੀਂ ਠੀਕ।
ਸਿਹਤ ਠੀਕ ਨਹੀਂ ਹੈਗੀ?
ਹਾਂ।
ਜੇ ਘਰ ਛੱਡ ਦਈਏ ਤੁਹਾਡੇ ਤੁਹਾਨੂੰ?
ਨਹੀਂ, ਮੈਂ ਘਰ ਜਾਂਦਾ ਹੀ ਨਹੀਂ ਇੱਥੇ।
ਜਾਣਾ ਨਹੀਂ ਘਰ? ਤੁਹਾਨੂੰ ਤਾਂ ਇੱਥੇ ਆਇਆ ਤਾਂ ਪੰਜ ਛੇ ਦਿਨ ਹੋਏ।
ਵੈਸੇ ਤੁਹਾਡੇ ਕੋਲ।
ਨਹੀਂ, ਤੁਹਾਨੂੰ ਆਇਆ ਤਾਂ ਪੰਜ ਛੇ ਦਿਨ ਹੋਏ ਇੱਥੇ ਹਾਲੇ।
ਕੌਣ?
ਤੁਹਾਨੂੰ ਇੱਥੇ ਆਇਆ ਨੂੰ ਪੰਜ ਛੇ ਦਿਨ ਹੋਏ ਹਾਲੇ।
ਉਹ ਉਹਦਾ ਜਿਹੜਾ ਕੀ ਹੁੰਦਾ ਸੀ ਸ਼ਹਿਰ ਹੈ ਫਗਵਾੜਾ।
ਹਾਂ।
ਫਗਵਾੜਾ ਕਹਿੰਦੇ ਹੁੰਦੇ ਸੀ।
ਅੱਛਾ।
ਫੱਗੂ ਦਾ ਬਾੜਾ।
ਓਕੇ ਓਕੇ ਓਕੇ।
ਹਾਂ।
ਠੀਕ ਠੀਕ।
ਉੱਥੇ ਹੁੰਦੇ ਸੀ।
ਉੱਥੇ ਸੀ।
ਹਾਂ।
ਉੱਨੀ ਸੌ ਸੰਤਾਲੀ ਚ?
ਹਾਂ।
ਜਦੋਂ ਰੌਲੇ ਪਏ ਆ?
ਹਾਂਜੀ।
ਜਦੋਂ ਵੰਡ ਹੋਈ ਆ?
ਹਾਂ।
ਉਦੋਂ ਉੱਥੇ ਦੁੱਧ ਦਾ ਕੰਮ ਕਰਦੇ ਸੀ?
ਹਾਂ, ਉਦੋਂ ਉੱਥੇ।
ਅੱਛਾ ਅੱਛਾ ਅੱਛਾ, ਠੀਕ। ਵਿਆਹ ਨਹੀਂ ਹੋਇਆ ਸੀ ਤੁਹਾਡਾ? ਵਿਆਹ ਹੋਇਆ ਨਹੀਂ? ਅੱਛਾ।
ਵਿਆਹ ਹੋਇਆ, ਸਭ ਕੁਝ ਹੋਇਆ।
ਹਾਂ।
ਇੱਕ ਛੱਡ ਕੇ ਦੂਆ ਹੋ ਗਿਆ ਸੀ।
ਅੱਛਾ, ਬੱਚਾ ਬੱਚੀ ਕੋਈ? ਬੱਚਾ ਬੱਚੀ ਕੋਈ?
ਬੱਚਾ ਨਹੀਂ ਹੋਇਆ, ਝੂਠ ਬੋਲਣ ਦੀ ਲੋੜ ਨਹੀਂ।
ਅੱਛਾ ਅੱਛਾ ਅੱਛਾ, ਬੱਚਾ ਨਹੀਂ ਹੋਇਆ ਕੋਈ। ਘ- ਘਰ ਵਾਲੀ ਘਰ ਵਾਲੀ ਮਾਤਾ ਹੈਗੀ ਤੁਹਾਡੇ ਘਰੋਂ?
ਨਹੀਂ ਹੋਇਆ।
ਘਰੋਂ ਹੈਗੀ ਆ?
ਘਰੋਂ ਹੈਗੀ ਆ।
ਉਹ ਪਿੰਡੇ ਰਹਿੰਦੀ ਆ ਉੱਚੇ ਹੀ?
ਉਹ ਕਹਿੰਦੀ ਆ ਇੱਥੇ ਇੱਥੇ ਫਗਵਾੜੇ ਰਹਿੰਦੇ ਆ।
ਫਗਵਾੜੇ ਰਹਿੰਦੇ, ਅੱਛਾ।
ਅਸਲਾ ਬਣਿਆ ਨਹੀਂ ਤੇ ਦਰਸ਼ਨ ਨਗਰ।
ਅੱਛਾ, ਆਦਰਸ਼ ਨਗਰ।
ਹਾਂ ਹਾਂ।
ਆਦਰਸ਼ ਨਗਰ ਚ ਰਹਿੰਦੀ ਆ?
ਸਾਲ ਦੋ ਸਾਲ ਹੀ ਹੋਏ ਬਣੇ।
ਅੱਛਾ ਅੱਛਾ ਅੱਛਾ।
ਦਰਸ਼ਨ ਨਗਰ।
ਅੱਛਾ, ਉੱਥੇ ਰਹਿੰਦੀ ਆ।
ਮਨਸਾ ਦੇਵੀ।
ਅੱਛਾ ਅੱਛਾ ਅੱਛਾ।
ਨਹੀਂ ਨਹੀਂ ਸਮਝੇ?
ਹਾਂ।
ਸੁਣਿਆ ਹੋਣਾ ਤੁਸੀਂ।
ਹਾਂ, ਸੁਣਿਆ, ਹਾਂਜੀ।
ਬਸ।
ਠੀਕ।